ਐਵੇਂ ਤੁਸੀਂ ਕੋਈ ਬੈਰੀਕੇਡ ਸ਼ੈਰੀਕੇਡ ਨਾ ਲਾਇਓ। ਸਾਡਾ ਜਿਹੜਾ ਵਿਧਾਨ ਸਭਾ ਵੱਲ ਮਾਰਚ ਹੈ, ਵਿਧਾਨ ਸਭਾ ਚੰਡੀਗੜ੍ਹ ਹੈ, ਅਸੀਂ ਉੱਥੇ ਜਾਣਾ ਹੈਗਾ ਏ ਤੇ ਸਾਥੀ ਜਿਹੜੇ ਉਹਦੇ ਲਈ ਤਿਆਰੀ ਕਰਨ ਹੁਣ।
ਮੁਲਾਜ਼ਮ ਤੇ ਪੈਨਸ਼ਨਰ ਦੇ ਤੇ DA ਦੀਆਂ ਕਿਸ਼ਤਾਂ ਦਿੰਦੀ ਸੀ, ਪਰ ਅੱਜ ਹਾਲਾਤ ਉਹ ਤੋਂ ਉਲਟ ਹੋ ਗਏ ਹੈ। ਕਿਸੇ ਸਮੇਂ 'ਚ ਪੰਜਾਬ ਬਾਕੀ ਸਟੇਟਾਂ ਦੇ, ਹਰਿਆਣਾ ਹੋਏ, ਹਿਮਾਚਲ ਹੋਏ, ਸਟੇਟਾਂ ਪੰਜਾਬ ਦੇ ਸਕੇਲ ਮੰਗਦੀਆਂ ਸੀ। ਅੱਜ ਅਸੀਂ ਜਿਹੜੇ ਸਾਰੀਆਂ ਸਟੇਟਾਂ ਤੋਂ ਪਿੱਛੇ ਹਾਂ। ਇਸ ਲਈ ਮੁਲਾਜ਼ਮਾਂ ਤੇ ਪੈਨਸ਼ਨਰ 'ਚ ਬਹੁਤ ਵੱਡਾ ਰੋਸ ਹੈ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਲਈ ਕੱਲ੍ਹ ਇਕੱਲੇ ਪੈਨਸ਼ਨਰ ਦਾ ਸੀ ਇੱਥੇ, ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਹੈ ਵੱਡੇ ਪੱਧਰ। ਜੇ ਸਰਕਾਰ ਹਲੇ ਵੀ ਆਪਣੀ ਗੱਲ ਤੇ ਨਹੀਂ ਆਏਗੀ, ਮੀਟਿੰਗ ਨਹੀਂ ਦੇਗੀ, ਇਹ ਮੁਲਾਜ਼ਮਾਂ ਦੇ ਮਸਲੇ ਜਿਹੜੇ ਹੱਲ ਨਹੀਂ ਕਰੇਗੀ, ਤਾਂ ਇਹ ਤੋਂ ਆਉਣ ਵਾਲੇ ਸਮੇਂ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਤਿੱਖੇ ਸੰਘਰਸ਼ ਲਈ। ਅਸੀਂ ਤਿਆਰ ਹਾਂ, ਕਿਉਂਕਿ ਬਦਕਿਸਮਤੀ ਹੈ ਸਾਡੀ, ਅਸੀਂ ਵੰਡੇ ਹੋਏ ਹਾਂ ਅਲੱਗ-ਅਲੱਗ ਜਗ੍ਹਾ ਤੇ। ਕੱਲ੍ਹ ਇੱਕ ਧਰਨਾ ਸੀ, ਇੱਕ ਅੱਜ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਥੀਆਂ ਨੂੰ ਵੀ ਇੱਕ ਸਾਂਝਾ ਵੱਡਾ ਪ੍ਰੋਗਰਾਮ ਦਈਏ, ਕਿਉਂਕਿ ਆਉਣ ਵਾਲਾ ਸਮਾਂ ਮੰਗ ਕਰ ਰਿਹਾ ਮੁਲਾਜ਼ਮ ਤੇ ਪੈਨਸ਼ਨਰ। ਸਾਂਝਾ ਸੰਘਰਸ਼ ਹੋਏ, ਸਾਂਝਾ ਘੋਲ ਹੋਏ, ਸਾਰੀਆਂ ਜਥੇਬੰਦੀਆਂ ਉਹਦੇ 'ਚ ਸ਼ਾਮਲ ਹੋਣ, ਤਾਂ ਕਿ ਸਰਕਾਰ ਦੇ ਖਿਲਾਫ ਵੱਡੀ ਜਦੋਜਹਿਦ ਕਰੀ ਜਾਏ, ਤਾਂ ਕਿ ਜਿਹੜੇ ਮਸਲੇ ਹੈ ਉਹ ਹੱਲ ਹੋਣ।
ਪੇ ਕਮਿਸ਼ਨ ਏਰੀਅਰ ਬਾਰੇ ਤੁਹਾਡੀ ਕੀ ਵਿਚਾਰ ਆ?
ਪੇ ਸਕੀਮ ਦਾ ਜਿਹੜਾ ਏਰੀਅਰ ਹੈ, ਹੁਣ ਕੋਰਟਾਂ 'ਚ ਵੀ ਸਾਡੇ ਮੁਲਾਜ਼ਮ ਸਾਥੀ ਗਏ ਹੈ, ਉਹਨਾਂ ਨੇ ਡਿਸੀਜਨ ਕਿਹਾ ਸੀ ਇਹਨਾਂ ਨੂੰ ਦਿਓ, ਪਰ ਇਹਨਾਂ ਨੇ ਨਵਾਂ ਟ੍ਰੈਂਡ ਕਰਤਾ ਇੱਕ, ਜਿਹੜੇ 85 ਸਾਲ ਤੋਂ ਉੱਤੇ ਹੈ, ਕਹਿੰਦੇ ਇਹਨਾਂ ਨੂੰ ਤਾਂ ਦੋ ਕਿਸ਼ਤਾਂ ਦੇ ਦਿਓ, ਜਿਹੜੇ 75 ਤੋਂ 85 ਹੈ, ਇਹਨਾਂ ਨੂੰ 12 ਕਿਸ਼ਤਾਂ ਦੇ ਦਿਓ, ਜਿਹੜੇ 58 ਤੋਂ 75 ਹੈ, ਇਹਨਾਂ ਨੂੰ ਕਹਿੰਦੇ 42 ਕਿਸ਼ਤਾਂ ਦਿਓ 2027 ਤੱਕ। ਸਰਕਾਰ 27 ਤੱਕ ਤਾਂ ਮਾਨ ਨੇ ਉਰੇ ਰਹਿਣਾ ਹੀ ਨਹੀਂ ਸਰਕਾਰ ਨੇ। ਇਸ ਲਈ ਇਹਦਾ ਪੁਰਜ਼ੋਰ ਵਿਰੋਧ ਕਰਦੇ ਅਸੀਂ। ਫੌਰੀ ਤੌਰ ਦੇ ਉੱਤੇ ਸਰਕਾਰ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਨੂੰ ਮੀਟਿੰਗ ਦੇ ਕੇ ਮਸਲੇ ਸਾਡੇ ਹੱਲ ਕਰੇ, ਨਹੀਂ ਤੇ ਫਿਰ ਕੰਧ ਤੇ ਲਿਖਿਆ ਪੜ੍ਹ ਲੈ ਮਾਨ ਸਰਕਾਰ। ਪਹਿਲੇ ਵੀ ਜਿਹੜੇ ਵੱਡੇ ਵੱਡੇ ਧੁਰੰਧਰ ਸੀ, ਉਹਨਾਂ ਨੂੰ ਗੋਡਿਆਂ ਭਾਰ ਮੁਲਾਜ਼ਮ ਤੇ ਪੈਨਸ਼ਨਰ ਨੇ ਕੀਤਾ। ਆਉਣ ਵਾਲੇ ਸਮੇਂ 'ਚ ਵੀ ਇਹ ਸਰਕਾਰ ਹੈ ਜਿਹੜੀ ਫਿਰ ਇਹੀ ਹਾਲ ਰਿਹਾ, ਇਹ ਸਰਕਾਰ 'ਚ ਨਹੀਂ ਆਏਗੀ।
DA ਬਾਰੇ ਕੀ ਵਿਚਾਰ ਹੈ ਤੁਹਾਡਾ?
DA ਬਾਰੇ ਲੜ ਰਹੇ ਹਾਂ ਜੀ ਅਸੀਂ। 3% ਦਾ ਹੋਰ ਡਿਊ ਹੋ ਚੱਲਿਆ, 11% ਪੈਂਡਿੰਗ ਹੈ। ਬਹੁਤ ਵੱਡਾ ਨੁਕਸਾਨ ਹੈ। 4500 ਪੈਨਸ਼ਨਰ ਜਿਹੜੇ ਉਹ ਰੱਬ ਨੂੰ ਪਿਆਰੇ ਹੋ ਗਏ ਏਰੀਅਰ ਨੂੰ ਉਡੀਕਦੇ। ਇਹ ਸਰਕਾਰ ਨੂੰ ਸ਼ਰਮ ਹੀ ਹੈ ਨਹੀਂ ਵੀ ਏਡੀ ਵੱਡੀ ਗਿਣਤੀ ਦੇ ਅੰਦਰ ਪੈਨਸ਼ਨਰ ਹੈ ਜਿਹੜੇ 30, 40, 40 ਹਜ਼ਾਰ ਦੇ ਕਰੀਬ, ਉਹ ਸਵਰਗ ਸਿਧਾਰ ਗਏ ਇਹ ਸਕੇਲਾਂ ਨੂੰ ਉਡੀਕ ਕੇ, ਏਰੀਅਰ ਨੂੰ ਉਡੀਕਦੇ ਉਡੀਕਦੇ। ਇਸ ਲਈ ਆਉਣ ਵਾਲੇ ਸਮੇਂ 'ਚ ਹੋਰ ਤਿੱਖੇ ਸੰਘਰਸ਼ ਹੋਣਗੇ।
DA ਦਾ ਜੋ ਕੇਂਦਰ ਸਰਕਾਰ DA 52% ਹੋ ਚੁੱਕਿਆ, ਪਰ ਪੰਜਾਬ ਦੇ ਨਾਲ DA 42% ਆ। 11% ਦੇ ਵਾਧੇ ਨੂੰ ਲੈ ਕੇ ਵੀ ਅੱਜ ਇਹ ਰੈਲੀ ਕੀਤੀ ਜਾ ਰਹੀ ਆ। ਦੂਜੇ ਪਾਸੇ ਪੁਰਾਣੀ ਪੈਨਸ਼ਨ ਦਾ ਬਹੁਤ ਵੱਡਾ ਮਸਲਾ ਹੈ। 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟਿਸ ਕੀਤਾ ਗਿਆ ਸੀ, ਪਰ ਸਰਕਾਰ ਬਣੀ ਨੂੰ ਲਗਭਗ 3 ਸਾਲ ਹੋ ਚੁੱਕੇ ਹਨ, ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਜੋ ਰਿਟਾਇਰਡ ਮੁਲਾਜ਼ਮ ਆ, ਉਹਨਾਂ ਨੂੰ ਫੈਕਟਰ 2 ਨਾਲ ਲਾਗੂ ਨਹੀਂ ਕਰ ਰਿਹਾ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ, ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹਾਂ ਦੇ ਕੰਮ ਕਰਦੇ ਆ। ਅਜੇ ਤੱਕ ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ